ਇਹਨਾਂ ਨੇ ਲਾਏ ਆ। ਔਰ ਉਹ ਜਿਹੜਾ ਸਾਨੂੰ ਥੋੜਾ ਜਿਹਾ ਡਾਊਟ ਹੋਇਆ ਅਸੀਂ ਹਿਡਨ ਕੈਮਰੇ ਲਾਏ। ਉਹਨੂੰ ਲਾਉਣ ਤੋਂ ਬਾਅਦ ਅਸੀਂ ਲੋਕਲ ਡੀਐਮ ਨੂੰ ਇੱਥੇ ਬੁਲਾਇਆ। ਜਿਹੜਾ ਡਿਊਟੀ ਮੈਜਿਸਟਰੇਟ ਸੀ, ਉਹਦੇ ਸਾਹਮਣੇ ਉਹ ਲਾਏ ਦਿਖਾਏ। ਸਾਰੇ ਜੇਲ੍ਹ ਦੇ ਸਟਾਫ ਦੇ ਸਾਹਮਣੇ ਉਹ ਲਾਏ ਦਿਖਾਏ ਵੀ ਇਹ ਹਿਡਨ ਕੈਮਰੇ ਬਾਥਰੂਮਾਂ ਤੱਕ ਸਾਡੇ ਲੱਗੇ ਹੋਏ ਆ। ਔਰ ਇਹ ਕੈਮਰੇ ਦੀ ਫੁਟੇਜ ਜਿਹੜੀ ਸੀ ਉਹ ਇੱਕ ਜੀਓ ਦੀ ਡੋਂਗਲ ਉਹਨਾਂ ਨੇ ਇੱਕ ਸਵਿਚ ਬੋਰਡ 'ਚ ਲਗਾ ਕੇ ਲਾਈ ਸੀ। ਜਿਹੜੀ ਡੋਂਗਲ ਦੇ ਵਿੱਚ ਇਹਨਾਂ ਨੇ ਉਹ ਇੱਕ ਫੁਟੇਜ ਨੂੰ ਅੱਗੇ ਤੇ ਸੋ ਇਸ ਕਰਕੇ ਉਹ 2 ਘੰਟੇ ਜੀ ਅਸੀਂ ਫੜ ਲਈ ਕਿਉਂਕਿ ਇਹਨਾਂ ਨੂੰ ਬੁਲਾਇਆ ਤੇ ਇਹ ਕਹਿੰਦੇ ਅਗਲੇ ਦਿਨ ਅਗਲੇ ਦਿਨ ਇਹ 200 300 ਪੁਲਿਸ ਵਾਲਾ ਲੈ ਕੇ ਜੇਲ੍ਹ ਦੇ ਅੰਦਰ ਆਏ ਐ ਤੇ ਜ਼ਬਰਦਸਤੀ ਸਾਲਾਂ ਚ ਵੜੇ ਆ ਸਾਡਿਆਂ ਚ ਉੱਥੋਂ ਇਹਨਾਂ ਨੇ ਸਾਰਾ ਸਮਾਨ ਚੁੱਕ ਲਿਆ ਐ ਇਥੋਂ ਤੱਕ ਵੀ ਟੀਵੀ ਚੁੱਕ ਲਏ ਰਿਮੋਟ ਚੁੱਕ ਲਏ ਮਸ਼ੀਨਾਂ ਚੱਕ ਲੀਆਂ ਗੱਲਾਂ ਦੀਆਂ ਜਾਂ ਜਿਹੜੀਆਂ ਕੋਈ ਐਸੈਂਸ਼ੀਅਲ ਸਮਾਨ ਸੀ ਉਹ ਸਾਰਾ ਕੁਝ ਚੁੱਕ ਕੇ ਲੈ ਗਏ ਤੇ ਉਹ ਚੁੱਕ ਕੇ ਬਾਅਦ ਚ ਇਹਨਾਂ ਨੇ ਜਿਹੜੀ ਰਿਪੋਰਟ ਬਾਹਰ ਦਿੱਤੀ ਐ ਚੌਕੋ ਜੀ ਨਾ ਲੱਭਣ ਦੇ ਬਾਵਜੂਦ ਇਹਨਾਂ ਨੇ ਦੋ ਸੈੱਲ ਹੁਣ ਆਪਣੇ ਕੋਲੋਂ ਹੀ ਉੱਥੇ ਪਲਾਨ ਕਰਕੇ ਸਾਡੇ ਸਾਹਮਣੇ ਰੱਖ ਦਿੱਤੇ ਨੀ ਜੀ ਇਹ ਤੁਹਾਡੇ ਨੇ ਇੱਕ smartphones ਤੇ ਇੱਕ ਦੂਸਰਾ ਫੋਨ ਹੈ ਇੱਕ ਬਹੁਤ ਘੜੀ ਹੈ ਮਾਮੂਲੀ ਜੀ 10-20 ਰੁਪਏ ਦੀ 50 ਰੁਪਏ ਦੀ ਬੱਚਿਆਂ ਵਾਲੀ ਉਹਨੂੰ ਇਹਨਾਂ ਨੇ smart watch ਦਾ ਨਾਮ ਦਿੱਤਾ ਸੋ ਇਦਾਂ ਦੀਆਂ ਨਾਰਗਤਾਂ ਦੇ ਉੱਤੇ ਹੋਏ ਆ 16 ਤਰੀਕ ਤੋਂ ਹੀ ਅਸੀਂ ਇਹ ਗੱਲ ਕੀਤੀ ਆ ਵੀ ਅਸੀਂ ਅਨ ਨਹੀਂ ਛਕਣਾ ਉਹਦੀ ਸਭ ਤੋਂ ਵੱਡੀ ਵਜ੍ਹਾ ਇਹ ਹੈ ਕਿ ਇਹਨਾਂ ਦਾ ਇਰਾਦਾ ਸਾਨੂੰ ਅੰਨ ਦੇ ਵਿੱਚ ਕੁਝ ਮਿਲਾ ਕੇ ਦੇਣ ਦਾ ਹੈ ਮਰਨ ਤੋਂ ਹੀ ਨਹੀਂ ਡਰਦੇ ਨਾ ਪਹਿਲਾਂ ਡਰਦੇ ਸੀ ਨਾ ਹੁਣ ਡਰਦੇ ਆ ਸਾਡੀ ਇੱਕੋ ਇੱਕ ਮੰਗ ਹੈ ਜਿੰਨੇ ਵੀ ਸਾਡੇ ਨਾਲ ਸਾਨੂੰ ਮਾਰਨਾ ਹੈ ਇਹ ਕੁਝ ਕਰਨਾ ਹੈ ਮਰਦਾਂ ਵਾਲੇ ਕੰਮ ਕਰੋ ਇਹ ਨਾ ਮਰਦਾਂ ਵਾਲੇ ਕੰਮ ਜਿਹੜੇ ਆ ਬੰਦ ਕਰ ਦਿਓ ਇਦਾਂ ਕਰੋ ਕਿ ਪੰਜਾਬ ਸਾਨੂੰ ਲਿਆਓ ਜਿਹੜੇ ਚੌਂਕ 'ਚ ਖੜਕੇ ਫਾਇਰਿੰਗਾਂ ਡੰਗ ਲਿਓ ਜਿੱਥੇ ਖੜਕੇ ਫਾਂਸੀ ਦੇ ਨਹੀਂ ਦੇ ਦਿਓ ਜਿੱਥੇ ਗੋਲੀ ਮਾਰਨੀ ਮਾਰ ਦਿਓ ਅਸੀਂ ਪਰਵਾਹ ਨਹੀਂ ਕਰਦੇ ਹੁੰਦਾ ਆਇਆ ਸਾਡੇ ਨਾਲ ਸਾਡੀ ਕੌਮ ਨਾਲੇ ਹੁੰਦਾ ਆਇਆ ਪਰ ਹੁਣ ਇਹ ਗੱਲ ਸਿਰੋਂ ਬਣੀ ਲੰਘਿਆ ਅਸੀਂ ਇਹ ਪੰਜਾਬ ਦੇ ਹਰ ਨਿਵਾਸੀ ਨੂੰ ਸੰਗਤ ਨੂੰ ਨੋਜਵਾਨਾਂ ਨੂੰ ਇਹ ਦੱਸ ਜਣਾ ਚਾਹੁੰਦੇ ਆ ਕਿ ਪਿਛਲੇ 4 ਦਿਨਾਂ ਤੋਂ ਜਿਹੜੇ ਸਿੰਘ ਨੇ ਸਾਰੇ ਹੀ ਉਹਨਾਂ ਨੇ ਅਨਜਲ त्यागਿਆ ਤੇ ਕੁਝ ਸਿੰਘਾਂ ਦੀ ਜਿਹੜੀ ਹਾਲਤ ਹੈ ਉਹ ਕਾਫੀ ਗੰਭੀਰ ਹੈ ਇਸ ਵੇਲੇ ਜਿਨ੍ਹਾਂ ਚੋਂ ਬਸੰਤ ਸਿੰਘ ਚਾਚਾ ਹਰਦੀਪ ਸਿੰਘ ਤੇ ਹੋਰ ਵੀ ਇੱਕ ਦੋ ਸਿੰਘ ਨੇ ਜਿਹੜੇ ਕਾਫੀ ਗੰਭੀਰ ਹਾਲਤ ਦੇ ਵਿੱਚ ਜਾ ਰਹੇ ਨੇ ਕਿਸੇ ਵੀ ਬੰਦੇ ਦੀ ਮੌਤ ਹੁੰਦੀ ਸ਼ਹੀਦੀ ਪ੍ਰਾਪਤ ਕੋਈ ਬੰਦਾ ਕਰ ਜਾਂਦਾ ਹੈ ਇਹ ਸਾਰੇ ਸੰਘਰਸ਼ ਦੇ ਵਿੱਚ ਤੇ ਅਸੀਂ ਇਹ ਚਾਹੁੰਦੇ ਆ ਕਿ ਉਹਦੀ ਜਿਹੜੀ ਦੇਹ ਆ ਉਹ ਪੰਜਾਬ ਜਾਵੇ ਤੇ ਉੱਥੇ ਤੁਹਾਨੂੰ ਸਰਕਾਰ ਹੋਵੇ ਸੋ ਸਾਨੂੰ ਇਹ ਮਰਨ ਤੋਂ ਡਰ ਨਹੀਂ ਅਸੀਂ ਹੁਣ ਇਹ ਫੈਸਲਾ ਕੀਤਾ ਜਾਂ ਤੇ ਸਾਨੂੰ ਇਹ ਪੰਜਾਬ ਲੈ ਕੇ ਜਾਣਗੇ ਤੇ ਜਾਂ ਸਾਡੀਆਂ ਲਾਸ਼ਾਂ ਪੰਜਾਬ ਜਾਣਗੀਆਂ ਇਹਨਾਂ ਦੋਹਾਂ 'ਚ ਫੈਸਲਾ ਹੋਊਗਾ ਜੇ ਨਹੀਂ ਹੁੰਦਾ ਤੇ ਅਸੀਂ ਜਿਹੜੀ ਆਪਣੀ ਜਿਹੜੀ ਅਣਜਾਣ ਅਸੀਂ ਕਿਹਾ ਗਿਆ ਅਸੀਂ ਉੱਥੋਂ ਪਿੱਛੇ ਨਹੀਂ ਹਟਣਾ ਸੋ ਇਹੋ ਹੀ ਮੈਂ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇੱਥੇ ਇਹ ਸਰਕਾਰ ਨੂੰ ਸਵਾਲ ਕਰੋ ਇਹ ਡੀਸੀ ਅਫਸਰ ਨੂੰ ਸਵਾਲ ਕਰੋ ਕਿ ਤੁਸੀਂ ਭਾਈ ਇਹ ਕਿਉਂ ਕਰ ਰਹੇ ਜੋ ਇਹਦੀ ਵਜ੍ਹਾ ਕੀ ਹੈ ਇੱਕ ਪਾਸੇ ਕਹਿੰਦੇ ਵੀ ਸਾਨੂੰ ਕੁਝ ਮਿਲਿਆ ਨਹੀਂ ਰਿਕਵਰ ਨਹੀਂ ਹੋਇਆ ਦੂਜੇ ਪਾਸੇ ਝੂਠੀਆਂ ਬੇਮੁਨਾਇਦ ਗਰਾਉਂਡਾਂ ਸਾਡੀਆਂ ਹਰ 3 ਨ ਮਹੀਨਿਆਂ ਬਾਅਦ ਵਧਾਉਂਦੇ ਨੇ ਕਦੀ ਕਿਸੇ ਫੇਸਬੁੱਕ ਦੀ ਪੋਸਟ ਤੇ ਕਦੀ ਕਿਸੇ ਤੇ ਸੋ ਇਹ ਕੀ ਕਰਨਾ ਚਾਹੁੰਦੇ ਨੇ ਇਸ ਕਰਕੇ ਅਸੀਂ ਇਹ ਜਿਹੜਾ ਵਨ ਹੈ ਮਹਾਰਾਜ ਦੇ ਹੱਥ ਸਾਰਾ ਕੁਝ ਹੈ ਅਸੀਂ ਸਤਗੁਰੂ ਅਗੇ ਅਰਦਾਸ ਬੇਨਤੀ ਕਰਨੀ ਕਿਸੇ ਕੇ ਤਰਲਾ ਮਤ ਨਹੀਂ ਕਰਨੀ ਤੇ ਅਸੀਂ ਇਹਨਾਂ ਨੂੰ ਲੀਡਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਮੌਜੂਦਾ ਜਿਹੜੀ ਪਾਵਰ ਖੜਾ ਰਹਿੰਦੀ ਨਹੀਂਗੀ ਤੁਹਾਡਾ ਵੀ ਇਹੋ ਅਸ਼ਰੂ ਹੋਊਗਾ ਜਦੋਂ ਤੁਸੀਂ ਫਤਿਹ ਦੇ ਬਾਹਰ ਜਾਓਗੇ ਸੋ ਮੇਰੀ ਸਿੱਖ ਸੰਗਤ ਨੂੰ ਅਪੀਲ ਹੈ ਇਹ ਉੱਠਣ ਦਾ ਸਮਾਂ ਆਖਣਾ ਚਾਹੀਦਾ ਹੈ ਇਸ ਮੌਕੇ ਦੇ ਉੱਤੇ ਇਹ ਨੌਜਵਾਨ ਜਿਹੜੇ ਅਸੀਂ 10 ਇੱਥੇ ਆਂ ਇਹ ਸੀ ਸੰਘਰਸ਼ ਕਰਾਂਗੇ ਤੇ ਆਖਰੀ ਦਮ ਤੱਕ ਸੰਘਰਸ਼ ਕਰਾਂਗੇ ਇੰਨੀ ਕੁ ਬੇਨਤੀਆਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ